ਲਓ ਵੀ ਮਿੱਤਰੋ, ਤੁਹਾਨੂੰ ਟਰੈਕਟਰ ਦਿਖਾਉਣਾ ਪ੍ਰੀਤ 4x4, ਦੇਖ ਸਕਦੇ ਹੋ, ਪਾਵਰ ਸਟੀਅਰਿੰਗ 4x4 tractor ਹੈ ਜੀ। ਦੇਖੋ ਜੀ, ਟਰੈਕਟਰ ਬਹੁਤ ਵਧੀਆ ਜੀ, ਬਹੁਤ ਸੋਹਣਾ ਟਰੈਕਟਰ ਹੈ ਜੀ। ਚੌਕਟਾ ਚੂਟਾ ਵਧੀਆ ਚੌੜਾ ਲੱਗਿਆ ਹੋਇਆ। MRF ਦੇ ਟਾਇਰ ਆ 16 9 28 ਦੇ, ਦੇਖ ਸਕਦੇ ਹੋ। 6049 ਪ੍ਰੀਤ ਹੈ ਜੀ। ਤੇ ਆਹ ਬਾਈ ਲੈ ਕੇ ਆਏਗਾ। ਬਾਈ, ਕੀ ਹਾਲ ਆ?
ਵਧੀਆ ਜੀ ਬਾਈ।
ਠੀਕ ਹੋ?
ਹਾਂ ਜੀ।
ਆਪਣਾ ਨਾਂ ਕੀ ਹੈ ਵੀਰੇ?
ਮੇਰਾ ਨਾਮ ਵੀਰਿੰਦਰ ਸਿੰਘ ਹੈ ਜੀ।
ਅੱਛਾ, ਤੇ ਇਹ ਟਰੈਕਟਰ ਬਾਰੇ ਕੋਈ ਸਾਨੂੰ ਦੱਸ ਵੀਰੇ ਯਾਰ, ਟਰੈਕਟਰ ਇਹ ਨਵਾਂ ਹੈਗਾ?
ਹਾਂ ਜੀ, ਇਹ ਬਹੁਤ ਨਵਾਂ ਆਇਆ ਜੀ।
ਠੀਕ ਹੈ ਜੀ।
ਤੇ ਜੀ ਇਹਦੇ ਵਿੱਚ ਕਹਿੰਦੇ ਨੇ ਕਰਾਰੋ ਹਿੱਸਾ ਹੈ।
ਅੱਛਾ ਜੀ।
ਹਾਂ, ਇਟਲੀ ਤੋਂ ਹਿੱਸਾ ਤਿਆਰ ਹੁੰਦਾ ਜੀ।
ਠੀਕ ਹੈ ਜੀ।
ਹਾਂ ਜੀ, ਹੁਣ ਇਹਦੇ ਵਿੱਚ ਕੋਈ ਟਰੈਕਟਰ ਕੱਟਣਾ ਜੀ, ਕੁਝ ਨਹੀਂ ਕਰਨਾ ਜੀ।
ਠੀਕ ਹੈ ਜੀ।
8.5 ਲੱਖ ਦੇ ਵਿੱਚ ਵਿੱਚ ਹੀ ਬੀਮਾ ਤੇ ਕਾਪੀ ਕਰਕੇ ਪੂਰਾ 8.5 ਲੱਖ ਦਾ ਦਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ।
ਤੇ ਦੂਜੇ ਟਰੈਕਟਰਾਂ ਨੂੰ ਜਿਹੜੇ 60 49 ਦੂਜੇ ਸੀਗੇ, ਉਹਨਾਂ ਨੂੰ ਬਹੁਤ ਤਕੜਾ ਹੀ ਇਹ?
ਹਾਂ ਜੀ, ਇਹ 65 ਪਾਵਰ ਦੇ ਵਿੱਚ, 60 ਪਾਵਰ ਦੇ ਵਿੱਚ ਆ ਜਾਂਦਾ।
ਇਹ 60 ਚ ਆ। ਜਿਹੜੇ ਦੂਜੇ 60 49 ਨੇ, ਉਹ 50 ਚ ਨੇ?
ਆ ਉਹ 57 ਜੀ, ਉਹ 57 ਦੇ ਆ, ਪਰ ਆਉਂਦੇ 55 ਕੈਟਾਗਰੀ।
ਠੀਕ ਹੈ।
ਹਾਂ ਜੀ।
ਇਹ ਬਾਈ ਬਰਨਾਲੇ ਏਜੰਸੀ ਵਾਲਿਆਂ ਦੇ ਹੀ ਆ?
ਹਾਂ, ਇਹ ਬਰਨਾਲਾ ਏਜੰਸੀ, ਧਨੌਲਾ ਰੋਡ ਤੇ ਜੀ।
ਠੀਕ ਹੈ ਜੀ।
ਟਰੱਕ ਯੂਨੀਅਨ ਦੇ ਸਾਹਮਣੇ।
ਠੀਕ ਹੈ। ਆਪਣਾ ਫੋਨ ਨੰਬਰ ਵੀਰੇ ਕਿੰਨਾ?
ਆਪਣਾ ਜੀ ਇੱਕ ਤਾਂ ਹੈਗਾ 98151 40665।
ਠੀਕ ਹੈ ਜੀ।
ਤੇ ਦੂਜਾ ਹੈਗਾ ਜੀ 75310 84000।
ਠੀਕ ਹੈ ਜੀ।
ਹਾਂ।
ਕਿੰਨੇ ਟਰੈਕਟਰ ਵਿਕ ਗਏ ਬਾਈ ਇਹ ਤੋਂ ਪਹਿਲਾਂ?
ਇਹ ਤੋਂ ਪਹਿਲਾਂ ਸਾਡੇ 10 ਟਰੈਕਟਰ ਸੇਲ ਹੋ ਗਏ ਜੀ।
ਅੱਛਾ ਜੀ।
ਅਸੀਂ ਪਿਛਲੇ ਮਹੀਨੇ ਆਪਣਾ 13 ਤਰੀਕ ਦੀ ਆਪਣੀ ਕਹਿੰਦੇ ਨੇ ਓਪਨਿੰਗ ਸੀ।
ਠੀਕ ਹੈ ਜੀ।
ਹਾਂ ਜੀ।
ਤੇ ਇਹ ਟਰੈਕਟਰ ਆ, ਇਹਨੂੰ ਆਪਣਾ ਲਾਂਚ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਕਿਵੇਂ ਜੀ?
ਇਹਨੂੰ ਲਾਂਚ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਲਾਂਚ ਹੋਏ ਨੂੰ ਜੀ ਸਾਲ ਵਾਂਗੂ ਹੋ ਗਿਆ ਜੀ।
ਸਾਲ ਵਾਂਗੂ ਹੋ ਗਿਆ।
ਹਾਂ ਜੀ।
ਠੀਕ ਹੈ ਜੀ। ਤੇ ਹੁਣ ਚੱਲੇ ਹੋਣਾ ਵੈਸੇ?
ਨਹੀਂ, ਚੱਲ ਪਹਿਲਾਂ ਤੋਂ ਬਹੁਤ ਵਧੀਆ ਵਿਕ ਰਿਹਾ ਜੀ ਇਹ।
ਅੱਛਾ ਜੀ।
ਹਾਂ ਜੀ।
ਠੀਕ ਹੈ। ਲਓ ਬਈ, ਟਰੈਕਟਰ ਦੇਖੋ, ਬਹੁਤ ਸੋਹਣਾ ਟਰੈਕਟਰ ਆ ਪ੍ਰੀਤ ਵਾਲਿਆਂ ਦਾ। 60 ਪਾਵਰ ਦਾ ਟਰੈਕਟਰ ਆ ਬਾਈ ਕਹਿੰਦੇ, ਕਿਤੇ ਮਰਜ਼ੀ ਉਡਾ ਦੇ।
ਹਾਂ ਜੀ ਹਾਂ, ਸਾਰਾ।
ਕੰਬਾਈਨ ਤੇ ਤੂੜੀ ਆੜੀ ਵਾਲੀ ਵਾਲੀ ਸਾਰੇ ਕਰ। ਠੀਕ ਹੈ ਜੀ, ਦੇਖ ਸਕਦੇ ਹੋ। ਬਹੁਤ ਸੋਹਣਾ ਟਰੈਕਟਰ ਹੈ ਬਾਈ। ਵੀਡੀਓ ਕਰ ਦਿਓ ਸ਼ੇਅਰ। ਫੋਨ ਨੰਬਰ ਇੱਕ ਵਾਰ ਹੋਰ ਬੋਲੀ ਬਾਈ।
ਇੱਕ ਤਾਂ ਹੈਗਾ ਜੀ 98151।
ਠੀਕ ਹੈ ਜੀ।
40665।
ਠੀਕ ਹੈ ਜੀ।
ਦੂਸਰਾ ਹੈਗਾ ਜੀ 75310।
ਠੀਕ ਹੈ ਜੀ।
84000।
ਠੀਕ ਹੈ ਵੀਰੇ।
ਹਾਂ ਜੀ, ਬਾਕੀ ਤੁਹਾਡੀ ਜੇ ਕੋਈ ਵੀਡੀਓ ਦੇਖ ਕੇ ਆਊ ਜੀ, ਉਹਨੂੰ ਸਾਡੇ ਵੱਲੋਂ 10,000 ਰੁਪਏ ਡਿਸਕਾਊਂਟ ਦਿੱਤਾ ਜਾਊਗਾ।
ਠੀਕ ਹੈ ਜੀ। ਲਓ, ਬਾਈ ਕਹਿੰਦਾ ਜੇ ਆਪਣੀ ਕੋਈ ਵੀਡੀਓ ਦੇਖ ਕੇ ਜਾਊਗਾ, ਉਹਨੂੰ 10,000 ਰੁਪਿਆ ਟਰੈਕਟਰ ਦੇ ਵਿੱਚੋਂ ਛੱਡਿਆ ਜਾਊਗਾ ਜੀ। ਦੇਖ ਸਕਦੇ, ਵੀਡੀਓ ਕਰ ਦਿਓ ਜੀ ਸ਼ੇਅਰ ਦੱਬ ਕੇ ਫਿਰ ਹੁਣ।